ਹਾਂਜੀ ਕਿਸਾਨ ਵੀਰੋ, ਅੱਜ ਗੱਲ ਕਰਦੇ ਹਾਂ ਕਣਕ ਦੇ ਵਿੱਚ ਯੂਰੀਏ ਦੇ ਬਾਰੇ। ਡੀ ਬੀ ਡਬਲਯੂ ਕਿਸਮਾਂ ਦੇ ਵਿੱਚ ਡੇਢ ਗੁਣਾ ਯੂਰੀਆ ਦੇਣੀ ਹੈ ਵੱਧ ਆਪਾਂ, ਤੇ ਆਓ ਜੋ ਗੱਲ ਕਰਦੇ ਹਾਂ ਡੇਢ ਗੁਣੀ ਡੇਢ ਗੁਣਾ ਯੂਰੀਆ ਦਾ ਮਤਲਬ ਕੀ ਆ। ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਹਨ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਤੇ ਜਿਹੜੇ ਵੀ ਕਿਸਾਨ ਆਪਣੀ ਵੀਡੀਓ YouTube ਤੇ ਦੇਖ ਰਹੇ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਪਣੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਤੇ ਆਪਾਂ ਤੁਹਾਡੇ ਲਈ ਵਧੀਆ ਵਧੀਆ ਜਾਣਕਾਰੀ ਲੈ ਕੇ ਆਈਏ। ਕਿਸਾਨ ਦੋਸਤੋ, ਅੱਜ ਗੱਲ ਕਰਦੇ ਹਾਂ ਕਣਕ ਦੀਆਂ ਵੈਰਾਈਟੀਆਂ ਦੇ ਬਾਰੇ, ਡੀ ਬੀ ਡਬਲਯੂ ਵੈਰਾਈਟੀਆਂ ਦੇ ਬਾਰੇ। ਲਗਭਗ ਸਾਰੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਇਸ ਵਾਰ ਡੀ ਬੀ ਡਬਲਯੂ ਕਿਸਮਾਂ ਹੀ ਲੱਗੀਆਂ, ਜਿਵੇਂ ਡੀ ਬੀ ਡਬਲਯੂ ਇੱਕ ਸੌ ਸਤਾਸੀ, ਦੋ ਸੌ ਬਾਈ, ਡੀ ਬੀ ਡਬਲਯੂ ਤਿੰਨ ਸੌ ਤਿੰਨ ਤੇ ਤਿੰਨ ਸੌ ਸਤਾਈ। ਤੇ ਕਿਸਾਨ ਦੋਸਤੋ, ਯੂਨੀਵਰਸਿਟੀ ਵੱਲੋਂ ਇਹਨਾਂ ਦੇ ਵਿੱਚ ਡੇਢ ਗੁਣਾ ਯੂਰੀਆ ਰਿਕਮੈਂਡ ਹੈ। ਤੇ ਕਿਸਾਨ ਵੀਰੋ, ਡੇਢ ਗੁਣਾ ਦਾ ਮਤਲਬ ਇਹ ਆ ਕਿ ਆਪਾਂ ਤੁਸੀਂ ਅਕਸਰ ਆਪਾਂ ਸਾਰੇ ਕਿਸਾਨ ਵੀਰ ਹੀ ਤਿੰਨ ਗੱਟੇ ਜਾਂ ਸਾਢੇ ਤਿੰਨ ਗੱਟੇ ਵੀ ਲੈ ਜਾਂਦੀ ਹੈ ਕਣਕ। ਜਦੋਂ ਕਈ ਵਾਰ ਦਬ ਜਾਂਦੀ ਹੈ ਤਾਂ ਆਪਾਂ ਨੂੰ ਅੱਧਾ ਗੱਟਾ ਵੱਧ ਵੀ ਪਾਉਣਾ ਪੈਂਦਾ। ਤਕਰੀਬਨ ਸਾਰੇ ਪੰਜਾਬ ਦੇ ਵਿੱਚ ਤਿੰਨ ਗੱਟੇ ਨਾਲ ਹੀ ਕੰਮ ਚੱਲਦਾ ਗਾ। ਤਿੰਨ ਗੱਟੇ ਕਿਸਾਨ ਵੀਰ ਯੂਰੀਆ ਦੇ ਰਹੇ ਹੈਗੇ। ਕੋਈ ਇੱਕਾ ਦੁੱਕਾ ਕਿਸਾਨ ਹੋਣਗੇ ਜਿਹੜੇ ਹੱਥ ਘੁੱਟ ਕੇ ਦੋ ਢਾਈ ਗੱਟਿਆਂ ਨਾਲ ਸਾਰਦੇ ਹੋਣਗੇ, ਨਹੀਂ ਤਾਂ ਤਿੰਨ ਗੱਟੇ ਤਕਰੀਬਨ ਤੁਸੀਂ ਦੇਖਿਆ ਹੀ ਹੋਣਾ ਕਿ ਤਿੰਨ ਗੱਟੇ ਕਣਕ ਲੈਂਦੀ ਹੈਗੀ। ਅਤੇ ਯੂਨੀਵਰਸਿਟੀ ਵੱਲੋਂ ਰਿਕਮੈਂਡ ਹੈਗੀ ਆ ਜੀ ਨੱਬੇ ਕਿੱਲੋ, ਯਾਨੀ ਕਿ ਦੋ ਗੱਟੇ, ਅਤੇ ਆਪਾਂ ਪਾਉਣੇ ਆ ਤਿੰਨ ਗੱਟੇ। ਅਤੇ ਕਿਸਾਨ ਵੀਰੋ, ਹੁਣ ਡੇਢ ਗੁਣਾ ਦਾ ਮਤਲਬ ਇਹ ਹੈ ਕਿ ਇੱਕ ਯੂਨੀਵਰਸਿਟੀ ਵੱਲੋਂ ਦੋ ਗੱਟੇ ਰਿਕਮੈਂਡ ਹੈ ਅਤੇ ਆਪਾਂ ਡੇਢ ਗੁਣਾ ਦੇ ਹਿਸਾਬ ਨਾਲ ਚੱਲੀਏ ਤਾਂ ਆਪਾਂ ਸਾਢੇ ਤਿੰਨ ਗੱਟੇ ਪਾ ਸਕਦੇ ਹੈਗੇ ਡੀ ਬੀ ਡਬਲਯੂ ਕਿਸਮਾਂ ਦੇ ਵਿੱਚ। ਅਤੇ ਡੇਢ ਗੁਣਾ ਦਾ ਮਤਲਬ ਇਹ ਨਹੀਂ ਗਾ ਕਿ ਕਿਸਾਨ ਵੀਰ ਕਈ ਪਹਿਲਾਂ ਹੀ ਤਿੰਨ ਤਿੰਨ ਚਾਰ ਚਾਰ ਗੱਟੇ ਪਾ ਲੈਂਦੇ ਹੈਗੇ ਅਤੇ ਉਹ ਕਹਿ ਦੇਣ ਵੀ ਡੇਢ ਗੁਣਾ ਹੋਰ ਵੱਧ ਪਾਉਣੀ ਹੈ, ਅਤੇ ਇਹਦਾ ਮਤਲਬ ਤਾਂ ਫਿਰ ਤੁਸੀਂ ਸਾਢੇ ਚਾਰ ਪੰਜ ਗੱਟਿਆਂ ਤੀਕਰ ਪਹੁੰਚ ਗਏ, ਅਤੇ ਜੇ ਇੰਨੀ ਯੂਰੀਆ ਪਾਉਂਗੇ ਤਾਂ ਤੁਹਾਡੀ ਕਣਕ ਨੇ ਡਿੱਗ ਜਾਣਾ ਗਾ। ਇੰਨੀ ਕਣਕ ਨਾਲ ਨੁਕਸਾਨ ਹੀ ਕਰੂਗੀ ਯੂਰੀਆ ਦਾ ਕਣਕ ਦਾ। ਅਤੇ ਡੇਢ ਗੁਣਾ ਦਾ ਮਤਲਬ ਇਹ ਹੀ ਆ, ਕਿਉਂਕਿ ਯੂਨੀਵਰਸਿਟੀ ਵੱਲੋਂ ਰਿਕਮੈਂਡ ਆਪਾਂ ਨੂੰ ਨੱਬੇ ਕਿੱਲੋ ਹੈ ਅਤੇ ਦੋ ਗੱਟੇ, ਅਤੇ ਆਪਾਂ ਪਹਿਲਾਂ ਹੀ ਤਿੰਨ ਸਾਢੇ ਤਿੰਨ ਗੱਟੇ ਕਰ ਦਿੰਦੇ ਹਾਂ। ਇਹਦਾ ਮਤਲਬ ਇਹ ਨਹੀਂ ਹੁਣ ਆਪਾਂ ਕਿ ਡੇਢ ਗੁਣਾ ਹੋਰ ਵਧਾ ਲਈਏ ਅਤੇ ਚਾਰ ਸਾਢੇ ਚਾਰ ਗੱਟੇ ਜਾਂ ਪੰਜ ਗੱਟੇ ਕਰ ਦਈਏ। ਆਪਾਂ ਤਿੰਨ ਗੱਟੇ ਬਹੁਤ ਆ ਡੀ ਬੀ ਡਬਲਯੂ ਕਿਸਮਾਂ ਨੂੰ ਵੀ। ਬਾਕੀ ਤੁਸੀਂ ਆਹ ਤਾਕਤ ਵਾਲੀਆਂ ਸਪਰੇਆਂ ਜ਼ਰੂਰ ਕਰੋ, ਇੱਕ ਦੋ ਸਪਰੇਆਂ ਤਾਂ ਜ਼ਰੂਰ ਕਰੋ ਹੀ ਨਾ ਕਰੋ। ਦੋ ਸਪਰੇਆਂ ਕਰ ਲਓਗੇ ਤਾਂ ਤੁਹਾਨੂੰ ਵਧੀਆ ਰਿਜ਼ਲਟ ਮਿਲੂਗਾ। ਅਤੇ ਨਸਾਰੇ 'ਤੇ ਤੁਸੀਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਪਲੱਸ ਬੋਰਨ ਇਹਦੀ ਸਪਰੇਅ ਕਰੋ, ਵਧੀਆ ਰਿਜ਼ਲਟ ਮਿਲੂਗਾ। ਡੇਢ ਗੁਣਾ ਦਾ ਮਤਲਬ ਇਹੀ ਸੀਗਾ। ਕਈ ਕਿਸਾਨ ਵੀਰ ਭੁਲੇਖੇ 'ਚ ਰਹਿ ਜਾਂਦੇ ਆ ਕਿ ਆਪਾਂ ਡੇਢ ਗੁਣਾ ਯੂਰੀਆ ਦੇਣੀ ਆ ਵੱਧ ਇਹਨੂੰ ਡੀ ਬੀ ਡਬਲਯੂ ਕਿਸਮਾਂ ਨੂੰ। ਡੇਢ ਗੁਣਾ ਦਾ ਮਤਲਬ ਇਹੀ ਹੈ, ਯੂਨੀਵਰਸਿਟੀ ਵੱਲੋਂ ਰਿਕਮੈਂਡ ਦੋ ਗੱਟੇ ਕੀਤੇ ਗਏ ਆਪਾਂ ਨੂੰ ਨੱਬੇ ਕਿੱਲੋ ਸਿਫਾਰਸ਼ ਹੈ, ਅਤੇ ਆਪਾਂ ਤਿੰਨ ਸਾਢੇ ਤਿੰਨ ਪਹਿਲਾਂ ਹੀ ਠੋਕ ਦਿੰਦੇ ਹੈਗੇ। ਅਤੇ ਫਿਰ ਕਿਸਾਨ ਵੀਰ ਕਹਿੰਦੇ ਡੇਢ ਗੁਣਾ ਹੋਰ ਵੱਧ ਪਾਉਣੀ ਤਾਂ ਚਾਰ ਸਾਢੇ ਚਾਰ ਗੱਟੇ ਹੋ ਗਏ। ਇੰਨੀ ਯੂਰੀਆ ਦੀ ਕੋਈ ਲੋੜ ਨਹੀਂ ਕਿਸਾਨ ਵੀਰੋ, ਜਿਹੜੇ ਤਿੰਨ ਗੱਟੇ ਆਪਾਂ ਪਾਉਣੇ ਆ ਉਹੀ ਤਿੰਨ ਗੱਟੇ ਡੀ ਬੀ ਡਬਲਯੂ ਕਿਸਮਾਂ ਦੇ ਵਿੱਚ ਦਿਓ, ਚੰਗਾ ਝਾੜ ਆਊਗਾ। ਜੇ ਤੁਸੀਂ ਵੱਧ ਪਾਉਂਗੇ ਤਾਂ ਤੁਹਾਡੀ ਕਣਕ ਡਿੱਗੂਗੀ, ਡਿੱਗ ਕੇ ਤੁਹਾਡਾ ਜ਼ਿਆਦਾ ਨੁਕਸਾਨ ਹੋਊਗਾ ਅਤੇ ਝਾੜ ਨਹੀਂ ਆਉਣਾ ਗਾ। ਕਿਸਾਨ ਵੀਰੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਨਾ ਅਤੇ ਆਪਣੇ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰੋ ਤਾਂ ਜੋ ਆਪਣੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਅਤੇ ਆਪਾਂ ਤੁਹਾਡੇ ਲਈ ਵਧੀਆ ਵਧੀਆ ਜਾਣਕਾਰੀ ਲੈ ਕੇ ਆਈਏ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ।